ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਤਾਂ ਰੱਬ ਨੇ ਸਾਜਰੇ ਸਾਜਰੇ ਦੱਬ ਲਏ। ਹਲੇ 8 ਵਜੇ ਆ, 8 ਵਜਦੇ ਨੂੰ ਪੂਰਾ ਮੀਂਹ ਆ ਗਿਆ ਜੀ। ਉਹੀ ਕਹਿੰਦਾ, ਹਲੇ ਅਸੀਂ ਕਿਹਾ ਗੋਹਾ ਚੱਕਦੇ ਤੇ। ਫੁੱਲ ਮੀਂਹ ਪੈ ਰਿਹਾ ਐਨ। ਹੁਣ ਰੱਬ ਨੇ ਬੱਸ ਕਰਾ ਦੇਣੀ ਜੀ। ਸਮਾਂ ਅੱਜ ਸਬਜ਼ੀਆਂ ਲੈ ਕੇ ਆਇਆ ਵਾ ਤਾਂ ਮੈਂ ਕਿਆਰੀਆਂ 'ਚ ਸਬਜ਼ੀਆਂ ਲਾਈਏ, ਪਰ ਮੈਨੂੰ ਲੱਗਦਾ ਨਹੀਂ ਵੀ ਅੱਜ ਕੋਈ ਕਾਰਵਾਈ ਹੋਊ। ਉਧਰ ਪੰਤਾਲਾ ਵੀ ਉਛਲ ਗਿਆ, ਇੰਨੀ ਸਪੀਡ ਗੈਲ ਆ। ਥੱਲੇ ਵੀ ਪੰਤਾਲਾ ਫੁੱਲ ਚੱਲਦਾ, ਉਧਰ ਵੀ ਫੁੱਲ ਚੱਲ ਰਿਹਾ ਉੱਪਰ ਨੂੰ। ਚਲੋ ਦੇਖਦੇ ਆ ਜੀ ਹੁਣ ਕਿੰਨਾ ਕੁ ਪੈਂਦਾ। ਲਓ ਜੀ, ਮੀਂਹ ਨੇ ਬੱਸ ਕਰਾਤੀ ਇੱਕ ਵਾਰ ਤਾਂ ਗਲੀਆਂ ਨਾਲੀਆਂ ਦੀ, ਪਾਣੀ ਓ ਪਾਣੀ ਕਰਤਾ ਸਾਰੇ ਪਾਸੇ। ਪੰਤਾਲੇ ਫੁੱਲ ਤੇਜ਼। ਚਲੋ, ਹਟ ਗਿਆ, ਹੁਣ ਤਾਂ ਘਟ ਗਿਆ ਪਹਿਲਾਂ ਨਾਲੋਂ। ਬਾਕੀ ਦੇਖਦੇ ਆ ਕਿਆ ਕਹਿੰਦਾ, ਬੱਸ ਕਰਾਈ ਪਈ ਆ। ਹੁਣ ਤਾਂ ਘਟ ਗਿਆ, ਹੁਣ ਤਾਂ ਵੀ ਪਾਣੀ ਆ ਗਿਆ ਕੰਟਰੋਲ 'ਚ। ਆ ਸਬਜ਼ੀਆਂ ਸੁਬਜ਼ੀਆਂ ਤਾਂ ਗਈਆਂ ਤੇਰੀਆਂ ਅੱਜ ਜਿਹੜੀਆਂ ਲਾਉਣੀਆਂ ਤੀਆਂ। ਹੋ, ਜਿਹੜੀਆਂ ਲਿਆਂਦੀਆਂ ਪਈਆਂ ਤੀਆਂ। ਲਓ ਜੀ, ਬਾਪੂ ਵਾਪਸ ਆ ਗਿਆ ਸਾਡਾ। ਇਹ ਗਿਆ ਵਾ ਤਾਂ ਅੰਮ੍ਰਿਤਸਰ। ਹੈਂ? ਘੁੰਮ ਆਇਆ?
ਹਾਂ ਜੀ।
ਕਿਆ ਦੇਖ ਕੇ ਆਇਆ?
ਬਸ ਮਾਰੇ ਜਿਹੜਾ।
ਅਚਾਰ ਦੇ 20 ਟਰੱਕ ਛੱਡੇ, ਕਿੰਨੇ ਤੇ? 20 ਤੇ?
ਹੈਂ?
20 ਟਰੱਕ ਤੇ?
13 ਟਰੱਕ।
13? ਅਚਾਰ ਦੇ ਹੀ ਤੇ।
ਹਾਂ।
ਪਹਿਲਾਂ ਵੀ ਦੋ ਵਾਰੀ ਚਲੇ ਗਏ ਜੀ।
ਬਾਕੀ ਕੁਛ ਭਾਤਾ ਉਹਦੇ।
ਆ ਮੀਂਹ ਨੇ ਦੇਖ ਲੈ ਬੱਸ ਕਰਾਈ ਵੀ, ਕੱਲ੍ਹ ਸ਼ਾਮ ਨੂੰ ਵੀ ਪੈ ਗਿਆ। ਹਾਂ, ਹੁਣ ਫੇਰ ਪੂਰਾ ਪੈ ਗਿਆ।
ਕੱਲ੍ਹ ਸ਼ਾਮ ਨੂੰ ਘੱਟੇ ਪਿਆ।
ਕੱਲ੍ਹ ਸ਼ਾਮ ਨੂੰ ਘੱਟ ਤਾ ਹਲੇ।
ਅੱਛਾ।
ਜ਼ਿਆਦਾ ਪਿਆ।
ਇੱਧਰ ਸਬਜ਼ੀ ਲਿਆਏ ਤੇ ਗੋਭੀ ਲਾਈਏ, ਮੈਂ ਕਿਹਾ ਅੱਜ।
ਲਿਆਂਦੀ?
ਲਿਆਇਆ ਤਾਂ ਕੱਲ੍ਹ ਸ਼ਾਮ ਨੂੰ ਵੀ ਅੱਜ ਲਾਉਂਗੇ ਸਵੇਰੇ, ਪਰ ਹੁਣ ਕਿੱਥੇ, ਪਾਣੀ ਖੜਾਤਾ ਕਿਆਰੀਆਂ 'ਚ।
ਉਹ ਤਾਂ ਫਿਰ ਕੀ ਲਾ ਦੇ।
ਹੈਂ? ਮਾੜਾ ਜਿਹਾ ਗੁੱਡਣਾ ਤਾਂ ਹੈਗਾ ਤਾਂ ਕਿਆਰੀਆਂ ਡੌਲਾਂ ਭਲਾਉਣੀ ਸੀ। ਹੁਣ ਡੌਲਾਂ ਤਾਂ ਪੈਣੀਆਂ ਨਹੀਂ ਹੈਗੀਆਂ। ਕਰੇ ਗਿਆ।
ਜ਼ਿਆਦਾ ਨੁਕਸਾਨ ਤਾਂ ਮਤਲਬ ਫਸਲ ਦਾ ਹੀ ਹੋਇਆ ਇੱਧਰ ਅਜਨਾਲੇ ਕਿ ਨਹੀਂ, ਇੱਧਰ ਤਾਂ
ਨੁਕਸਾਨ ਤਾਂ ਫਸਲ ਦਾ ਹੀ ਹੋਇਆ ਕਰਦਾ।
ਫਸਲ ਦਾ ਹੈ ਜਾਂ ਫਿਰ ਜਿਹੜਾ ਕੋਈ ਕੱਲਾ ਘਰ ਮਾੜਾ ਮੋਟਾ ਹੋ ਗਿਆ, ਨਹੀਂ। ਫਸਲਾਂ ਵੀ ਜਿੱਥੇ ਨੀਵਾਂ ਉੱਥੇ ਹੈ, ਜਿੱਥੇ ਪਾਣੀ ਉਤਰ ਗਿਆ ਉੱਥੇ ਨਹੀਂ।
ਇਹ ਇੱਕ ਦੋ ਦਿਨ ਚ ਨਹੀਂ ਫਸਲ ਮਰਦੀ ਹੁੰਦੀ।
ਹਾਂ।
ਜਿਹੜਾ ਇੱਕ ਦੋ ਦਿਨ ਪਾਣੀ ਆ, ਹੁਣ ਆਪਣੇ ਵੀ ਤਾਂ ਚੱਲੀ ਹੋ ਜਾਇਆ ਕਰਦਾ, ਆਪਣੇ ਤਾਂ ਮਹੀਨਾ ਹੀ ਚੱਲੀ ਜਾਂਦਾ।
ਇੱਧਰ ਨੂੰ ਜਾਣੀ ਫਸਲਾਂ ਦਾ ਹੋਇਆ।
ਪਰ ਆਹ ਫਸਲਾਂ ਦਾ ਨੁਕਸਾਨ ਬਹੁਤ ਹੋਇਆ।
ਅਜਨਾਲੇ ਦਾ ਆਇਆ ਹੀ ਨਹੀਂ, ਉੱਥੇ ਗਾਹਾਂ ਹੈ।
ਆਹੋ, ਗਾਹਾਂ ਪਰਲੇ ਪਾਸੇ।
ਦਰਿਆ ਦੇ 5-4 ਕਿਲੋਮੀਟਰ ਇੱਧਰ ਨੂੰ, 5-4 ਕਿਲੋਮੀਟਰ ਇੱਧਰ ਨੂੰ।
ਉਹ ਫਿਰ ਇੰਨਾ ਕੁ ਹੁੰਦਾ, ਹੁਣ ਦਰਿਆ ਨਹੀਂ ਇੰਨੀ ਕੁ ਨੇੜੇ ਹੀ ਆ, ਫੇਰ ਆ ਗਿਆ।
ਇਹ ਅੱਸੂ ਬਲੀਆ ਕੋ ਕਰਕੇ ਹਟੂਗਾ ਮੈਨੂੰ ਲੱਗਦੀ।
11:30 ਵਜੇ ਮੁੜ ਕੇ ਆਏ ਰਾਤ ਨੂੰ।
ਫਿਰ ਤਾਂ ਗਏ ਤਾਰ ਕੇ ਜਦੇ ਮੁੜਿਆ ਇਹ।
ਨਹੀਂ, ਜਣੀ ਉੱਥੇ ਆਹੋ ਘੁੰਮੇ ਦੇਖ ਆਏ ਗਾਹਾਂ ਸਿਰੇ ਤੱਕ।
ਉਹੀ ਕਹਿੰਦਾ ਮੈਂ, 11-12 ਵਜੇ ਤਾਂ ਗਏ ਆ ਤੁਸੀਂ।
10 ਵਜੇ। 3 ਵਜੇ ਪਹੁੰਚ ਗਏ।
ਹੁਣ ਤਾਂ ਇਹ ਨੁਕਸਾਨ ਹੀ ਕਰਨਾ। ਪਿਛਲੀ ਵਾਰੀ 26-27 ਨੂੰ ਪਿਆ ਤਾ, ਜਿਹੜਾ ਹੜ੍ਹ ਆਇਆ ਤਾ, ਚੋਈ ਚਲਾਤੀ ਤੀ ਐਨ ਦੱਬ ਕੇ।
ਹੁਣ ਫੇਰ ਬੁਰਾ ਹਾਲ।
ਬਾਕੀ ਦੇਖਦੇ ਆ, ਕਹਿੰਦੇ ਤਾਂ ਹੈਗੇ ਵੀ ਮਾਨਸੂਨ ਦੀ ਵਾਪਸੀ ਹੋ ਜਾਣੀ ਕੱਲ੍ਹ ਨੂੰ 20 ਤੋਂ, ਪਰ ਮੈਨੂੰ ਲੱਗਦਾ ਨਹੀਂ ਹੈਗਾ, ਜਿਹੜੇ ਹਿਸਾਬ ਨਾਲ ਐਕਟਿਵ ਹੋਇਆ ਵਾ ਇਹ।
ਇਹ ਤਾਂ ਹੋਰ ਚੜ੍ਹਦਾ ਜਾਂਦਾ।
ਹੈਂ? ਉਹੀ ਕਹਿੰਦਾ ਵੀ ਅੱਸੂ ਵਾਲਾ ਇਹ। ਚੱਲ, ਜੇ ਮੁੜ ਜਾਵੇ ਚੰਗੀ ਗੱਲ। ਹੁਣ ਤਾਂ ਕੱਲ੍ਹ ਨੂੰ ਲਾ ਦਾਂਗੇ ਸਬਜ਼ੀਆਂ ਤਾਂ ਚੱਲ। ਅੱਜ ਐਂ ਦਾ ਵੀ ਛੁੱਟੀ ਤੀ ਇਹਨੂੰ।
ਉਹਨੂੰ ਵਿੱਚ ਲਾ ਦਿਓ।
ਹੈਂ?
ਰੱਖ ਲਓ।
ਉਹ ਤਾਂ ਪਈਆਂ ਹੀ ਆ ਉੱਥੇ।
ਕਿਆ ਕਹਿ ਰਹੇ?
ਗੋਭੀ ਉਹ ਲਿਆਇਆ, ਬਾਕੀ ਸਮਾਨ ਤਾਂ ਲਿਆਂਦਾ ਬਈ ਇਹ ਪਹਿਲਾਂ ਹੀ ਮੈਂ।
ਕਹਿੰਦਾ ਬੀਜਿਆ ਤਾਂ ਜਿਹੜਾ ਕੋਈ
ਉਹ ਪਿਆ ਏ।
ਉਹ ਚਲ ਉਹਦਾ ਹੈ, ਗੋਭੀ ਲਾ ਦਿਓ ਇੱਕ ਕਿਆਰਾ।
ਨਾ, ਗੋਭੀ ਦਾ ਲਾ ਦੇਣਾ ਇੱਕ ਕਿਆਰਾ।
ਜਾਂ ਮੀਂਹ ਪੈ ਗਿਆ ਤੇ ਜਾਂ ਵੀ ਬਾਅਦ ਚ ਲਾਈਆਂ ਨਹੀਂ ਆ।
ਇੱਕ ਦਿਨ ਅੱਟ ਕੇ ਲਾ ਦਿਓ, ਜਿੱਦਣ ਬਸ।
ਨਾ ਨਾ, ਕੁਛ ਨਹੀਂ, ਕੱਲ੍ਹ ਨੂੰ ਲਾ ਦੇਣਾ। ਅੱਜ ਮੌਸਮ ਸਾਫ਼ ਹੋ ਗਿਆ, ਇੱਕ ਦਿਨ ਚ ਪਾਣੀ ਪੀ ਜਾਂਦਾ ਇਹ।
ਹਾਂ।
ਇਹ ਨਹੀਂ ਜੀ ਅੱਜ ਹਟਦਾ, ਇਹ ਤਾਂ ਕੁਛ ਕਰਕੇ ਜਾਊ ਅੱਜ। ਜਵੀ ਤਾਂ ਗੇਤੀ ਤੀ 20 ਤਰੀਕ ਤੱਕ ਤਾਂ। ਹੋ ਤਾਂ ਜਾਂਦੀ ਕੂਲਰਾਂ 'ਚ ਫੇਰ ਵੀ 25 ਤਰੀਕ ਤੇ ਬਾਅਦ ਚਾਹੀਦੀ ਆ।
ਠੰਡਾ ਰਹਿੰਦਾ।
ਰਹਿੰਦਾ ਤਾਂ ਹੈਗਾ ਠੰਡਾ, ਪਰ ਜੇ ਵੀ ਬੀਜ ਕੇ ਕਰਨੀ ਆ, ਫੇਰ ਕਣਕ ਨਹੀਂ ਬੀਜ ਹੋਣੀ ਉੱਥੇ। ਇੱਕੋ ਚੀਜ਼ ਹੋਣੀ ਆ। ਕਣਕ ਵੀ ਦੇਖਣੀ ਆ। ਆ ਬੜਿਆਂ ਵਿੱਚ ਇਹ ਸਲਾਹ ਏ ਜੇ ਕਣਕ ਬੀਜਣ ਦੀ, ਜਵੀ ਉੱਚ ਬੀਜ ਦੂੰਗੇ। ਉਹ ਜਿਹੜਾ ਗੰਨੇ ਵਾਲਾ ਏ ਉੱਪਰ, ਉਹਦੇ ਚ ਲੇਟ ਜਵੀ ਬੀਜ ਦੂੰਗੇ। ਕਣਕ। ਚੱਲ ਦੇਖ ਲੈਂਦੇ ਆ, ਕੋਈ ਨਹੀਂ। ਲਓ ਜੀ, ਪੂਰੀ ਨੇਰੀ ਠਾਲੀ ਵੀ ਰੱਬ ਨੇ। ਚਲਾ ਦੇਣੀ ਚੋਈ ਅੱਜ ਇਹਨੇ ਐਨ ਪੂਰੀ। ਐਨ ਪਾਣੀ ਸੁੱਕ ਗਿਆ ਤਾ। ਹੈਂ? ਹਾਂ, ਐਨ ਪਾਣੀ ਸੁੱਕ ਗਿਆ ਤਾ ਹੁਣ। ਚੱਲ, ਜੋ ਦਾਤੇ ਨੂੰ ਮਨਜ਼ੂਰ ਆ ਬਾਈ, ਇਹਦੀ ਰਜ਼ਾ 'ਚ ਰਹਿਣਾ ਪੈਂਦਾ। ਬਹੁਤ ਪੈ ਰਿਹਾ ਜੀ ਲਗਾਤਾਰ, ਤਕਰੀਬਨ ਹੋ ਗਏ
ਅੱਧਾ ਘੰਟਾ ਹੋ ਗਿਆ ਪੂਰਾ।
ਅੱਧਾ ਘੰਟਾ ਹੋ ਗਿਆ ਪੂਰਾ, ਵਿੱਚ ਨੂੰ 2 ਕੁ ਮਿੰਟ ਰੁਕਿਆ ਬਸ। ਪੂਰਾ ਅੱਧਾ ਘੰਟਾ ਹੋ ਗਿਆ ਪੈਂਦੇ ਨੂੰ। ਬਾਕੀ ਦੇਖਦੇ ਆ ਹੋਰ ਹਜੇ ਕਿੰਨਾ ਟਾਈਮ ਪੈਂਦਾ। ਲਓ ਜੀ, 1 ਘੰਟਾ ਹੋ ਚੱਲਿਆ ਹੈ।
ਹਾਂਜੀ, ਬਸ 10 ਮਿੰਟ ਦਾ ਘੰਟਾ।
ਹੁਣ ਫੈਸਲਾ ਕਿਆ ਹੋਇਆ, ਗੋਭੀ ਦਾ ਵੀ ਇੱਕਣੀ ਲਾ ਦੋ। ਹੋ, ਵੀ ਗੋਭੀ ਇੱਕਣੀ ਲਾ ਦੋ।
ਬਾਬਾ ਜੀ ਕਹਿੰਦੇ ਆ, ਬਾਬਾ ਜੀ ਦੀ ਜ਼ਿੰਮੇਵਾਰੀ।
ਹੈਂ? ਜਾਂ ਲਾ ਦੇ ਇੱਕਣੀ ਹੁਣ ਮੀਂਹ 'ਚ।
ਲਾ ਦਵਾਂ ਫਿਰ ਬਾਬਾ ਜੀ?
ਲਾ ਦਿੰਦਾ ਉਹਨੂੰ, ਬਾਅਦ ਚ ਨਾ ਦਿੰਦਾ।
ਬਾਅਦ ਵਿੱਚ ਫਿਰ ਤੇਰੇ ਪੱਟ ਦਾ ਤੇਰਾ ਸਮਾਨ ਹੈ।
ਹੁਣ ਪਾਣੀ ਖੜਾ ਹੋ ਗਿਆ ਦੇ ਲੈ ਲਾਈਨਾਂ 'ਚ। ਘੰਟਾ ਹੋ ਗਿਆ, ਕਦੇ ਸਪੀਡ ਘਟ ਜਾਂਦੀ ਆ, ਆਏਂ ਆ ਵੀ ਕਦੇ ਵੱਧ ਜਾਂਦੀ ਆ।
ਆਏ ਨਾ ਜੇ ਡੂੰਘੀ ਦੀ ਹੋਊਗੀ, ਫਿਰ ਆਪਾਂ ਉਹਨੂੰ ਬਾਅਦ ਵਿੱਚ ਨਾ ਉਹ ਕਰਕੇ ਕਰ ਲੂੰਗੇ।
ਚਲੋ ਡੌਲਾਂ ਤਾਂ ਬਾਅਦ ਚ ਬਣ ਜੂਗੀਆਂ।
ਮਰਜ਼ੀ ਦਾ ਨਾਲੇ ਜੇ ਪੱਟ
ਆਏਂ ਆ ਵੀ ਲੱਗ ਤਾਂ ਜਾਵੇ ਹੁਣ।
ਹਾਂ,
ਲਿਆਂਦੀ ਵੀ ਅੱਜ। ਮੈਂ ਲਾ ਦੇਣੀ ਇੱਕਣੀ ਅੱਜ, ਦੇਖੀ ਜਾਊ। ਲਾਈਨਾਂ ਬਾਅਦ ਚ ਬਣੀ ਜਾਊ। ਪਤਾ ਨਹੀਂ ਹੁਣ ਦੇਖਣੇ ਪੈਣੇ ਕਿੰਨੇ ਬੂਟੇ ਆ।
ਚਾਰ
ਦੋ ਆ।
20 20 ਉੱਚੀ ਹੋਣੀ ਹੈ।
ਹਾਂ, ਦੋ, ਇੱਕ ਮਿਰਚਾਂ ਦੀ ਆ।
ਮਿਰਚਾਂ ਦੀ ਥੋੜੀਆਂ
ਸਿਆਲ ਚ ਮਿਰਚ ਘੱਟ ਲੱਗਦੀ ਆ।
ਦੋ ਲਾ
ਇੱਕ ਲਾ ਦੇਣੀ, ਬਾਕੀ ਗਾਂਹ ਗਰਮੀਆਂ ਚ ਲਾ ਲਾਂਗੇ।
ਨਹੀਂ, ਹੁਣ ਲੱਗਦੀ।
ਤੇ ਕੱਢ ਕੇ ਦੇਖ ਲੈ ਕਿੰਨੇ ਕੁ ਬੂਟੇ ਆ, ਗਿਣ ਲੈ, ਫਿਰ ਉਹ ਹਿਸਾਬ ਨਾਲ ਲਾ ਦੇ। ਚੱਲ ਜਾ ਮੀਂਹ ਹਟ ਗਿਆ।
ਮਿਰਚਾਂ ਲੱਗ ਜਾਣਗੀਆਂ। ਮੈਂ ਕਹਿੰਦਾ ਉੱਥੇ ਦੇ ਬੂਟੇ
ਲਓ ਜੀ, ਮੋਟਰ ਕਨੀ ਗੇੜਾ ਮਾਰਨ ਆਏ ਵੇ ਆ। ਮੀਂਹ ਸੋਹਣਾ ਪੈ ਗਿਆ ਸਵੇਰੇ ਸਪੀਡ ਗੱਲ। ਬਾਕੀ ਹੁਣ ਕਈ ਪਿੰਡ ਦੇ ਲਾ ਲਓ, ਕਈ ਬੰਦੇ ਕਹਿ ਰਹੇ ਆ ਵੀ ਮੀਂਹ ਪੈ ਗਿਆ, ਚਲੋ ਚੰਗਾ ਹੋਇਆ, ਡੋਡੀ ਧੋ ਹੋ ਜੂ, ਬਿਮਾਰੀ ਹਟ ਜੂ। ਕਈ ਕਹਿ ਰਹੇ ਆ ਵੀ ਚਲੋ ਜਿਹੜੀ ਹੁਣ ਨਿੱਸਰ ਰਹੀ ਆ ਉਹਨੂੰ ਦਿੱਕਤ ਕਰੂੰਗੀ। ਵੀ ਦੇਖੋ ਹੁਣ ਵੱਸ ਤਾਂ ਕਿਸੇ ਦੇ ਹੈ ਨਹੀਂ ਮੀਂਹ। ਚਲ ਆਏਂ ਆ ਵੀ ਜੇ ਚਾਰ ਕਿਣੀਆਂ ਪੈ ਗਈਆਂ, ਹਵਾ ਜੀ ਗੱਲ ਮੈਂ ਦੇਖਿਆ ਵੀ ਉਹ ਡੋਡੀ ਉੜਨੇ ਤੇ ਤਾਂ ਹਟ ਗਈ। ਚਲੋ ਵਧਣੇ ਤਾਂ ਕਿਆ ਰੁਕਣੀ ਹੈ ਭਲਾ, ਬਾਕੀ ਉਹ ਉੱਡਣੇ ਤੇ ਹਟ ਗਈ। ਜਿਕਣਾ ਪਹਿਲਾਂ ਕੱਲ੍ਹ ਉੜਦੀ ਸੀ ਡੋਡੀ, ਉਹ ਚੀਜ਼ ਘਟ ਗਈ ਉੜਨੇ ਤੇ। ਆਹੇ ਵੀ ਸਾਫ਼ ਜੀ ਹੋ ਗਈ। ਬਾਕੀ ਫਟਣਾ ਤਾਂ ਇਹਨੇ ਕਿਆ ਹੈ ਡੋਡੀ ਨੇ, ਪਈ ਵੀ ਤਾਂ ਬਹੁਤ ਆ। ਬਾਕੀ ਆਪਣੇ ਆਪਣੇ ਤਜਰਬੇ ਆ ਜੀ ਸਭ ਦੇ, ਜਿੱਕਣਾ ਦਿਲ ਕਰਦਾ ਅਗਲਾ ਗੱਲਾਂ ਮਾਰ ਲੈਂਦਾ ਕੋਈ ਵੀ ਆ ਚਾਹੇ, ਕਿਉਂਕਿ ਮੀਂਹ ਸੋਹਣਾ ਪੈ ਗਿਆ ਸਵੇਰੇ, ਤੁਸੀਂ ਦੇਖਿਆ ਐਨ ਪੂਰਾ ਪੰਤਾਲੇ ਚੱਲ ਗਏ। ਚਲ ਆਏਂ ਆ ਵੀ ਇੱਕ ਬਹਾਨਾ ਹੋ ਗਿਆ। ਹੁਣ ਜਿਹੜੇ ਕਿਸਾਨ ਨੇ ਪਾਣੀ ਵੀ ਲਾਉਣਾ ਤਾਂ ਮੰਨ ਲੈ ਜ਼ਿਮੀਂਦਾਰ ਨੇ, ਉਹ ਜੇ ਮੈਂ ਹੁਣ ਪਾਣੀ ਨਹੀਂ ਲਾਉਂਦਾ ਡਰਦਾ ਉਦਣ ਦਾ ਵੀ ਡੋਡੀ ਵਧ ਨਾ ਜਾਵੇ। ਉਹ ਰੱਬ ਨੇ ਮੀਂਹ ਪਾਤਾ, ਹੁਣ ਆਪਾਂ ਕੁਝ ਨਹੀਂ ਕਰ ਸਕਦੇ, ਕਿਉਂਕਿ ਆਪਣੇ ਹੱਥੇ ਨਹੀਂ ਯਾਰ। ਰੱਬ ਨੇ ਮੀਂਹ ਪਾਇਆ, ਆਪਾਂ ਕਹੋਗੇ ਭਾਈ ਰੱਬ ਨੇ ਮੀਂਹ ਪਾਤਾ ਤਾਂ ਗਿੱਲਾ ਹੋ ਗਿਆ, ਤਾਂ ਡੋਡੀ ਪਈ। ਨੌ ਤਾਂ ਆਪਾਂ ਰੱਬ ਦਾ ਹੀ ਲਾਉਣਾ ਭਲਾ, ਗਲਤੀ ਚਾਹੇ ਸਾਡੀ ਹੋਵੇ ਚਾਹੇ ਰੱਬ ਦੀ ਹੋਵੇ, ਨੌ ਤਾਂ ਆਪਾਂ ਕੁਦਰਤ ਦਾ ਹੀ ਲਾਉਣਾ ਵੀ ਭਾਈ ਮੀਂਹ ਜ਼ਿਆਦਾ ਪਏ ਆ ਤਾਂ ਡੋਡੀ ਪਈ ਆ। ਨਹੀਂ ਅੱਗੇ ਜੇ ਕਿਸੇ ਡੋਡੀ ਪਏ ਕਰਦੀ ਤਾਂ ਬਹਾਨਾ ਲਾ ਦੇ ਕਰਦੇ ਤੇ ਲੈ ਇਹਨੇ ਯਾਰ ਯੂਰੀਆ ਜ਼ਿਆਦਾ ਪਾਇਆ ਤਾਂ ਇਹਦੇ ਡੋਡੀ ਪੈ ਗਈ। ਪਿਛਲੀ ਵਾਰੀ ਜੇ ਆਪਾਂ ਕਦੇ ਵੀ ਦੇਖਦੇ ਤੇ ਜੇ ਕਿਸੇ 26 ਨੂੰ ਡੋਡੀ ਪੈ ਜੇ ਕਰਦੀ ਤੀ ਜ਼ਿਆਦਾ, ਤਾਂ ਆਪਾਂ ਸਭ ਤੋਂ ਜ਼ਿਆਦਾ ਇਹੀ ਕਹਦੇ ਕਰਦੇ ਤੇ ਜੀ ਹਾਈਬ੍ਰਿਡ ਨੂੰ ਡੋਡੀ ਪੈ ਗਈ ਯਾਰ, ਤਾਂ ਯੂਰੀਆ ਜ਼ਿਆਦਾ ਪਾਇਆ ਹੋਣਾ ਤਾਂ ਤੇਰੇ ਡੋਡੀ ਪੈ ਗਈ। ਪਰ ਐਤਕੀ ਕੋਈ ਬਹਾਨਾ ਨਹੀਂ, ਐਤਕੀ ਇੱਕੋ ਗੱਲ ਆ, ਚਾਹੇ ਯੂਰੀਆ ਵੀ ਕਿਸੇ ਨੇ ਵੱਧ ਪਾਇਆ ਹੋਵੇ, ਇਹ ਤਾਂ ਮੌਸਮ ਕਰਕੇ ਪਈ ਆ ਜੀ 100%। ਚਲੋ ਬਾਕੀ ਰੱਬ ਜਾਣਦਾ। ਚਲੋ ਅਸੀਂ ਵੀ ਕਾਰਨ ਮੰਨਦੇ ਇਸ ਵਾਰ ਵੀ ਮੌਸਮ ਦਾ ਜਿਹੜਾ ਹੈਗਾ, ਜਿੰਨੀ ਡੋਡੀ ਆ, ਨਹੀਂ ਇੰਨੀ ਡੋਡੀ ਕਦੇ ਦੇਖੀ ਨਹੀਂ। ਜੇ ਹੁੰਦੀ ਤੀ ਤਾਂ ਮੰਨ ਕੇ ਚਲੋ ਵੀ ਕਿਸੇ ਦੇ 10 ਕਿੱਲਿਆਂ ਮਗਰ 1 ਕਿੱਲੇ ਨੂੰ ਡੋਡੀ ਆਉਂਦੀ ਤੀ, ਉਹ ਵੀ 26 ਚ ਜ਼ਿਆਦਾ ਦਿੱਕਤ ਵੀ ਭਾਈ ਉਹਦੇ 10 ਕਿੱਲੇ ਤੇ ਬੰਦੇ ਤੇ 1 ਕਿੱਲੇ 26 ਨੂੰ ਡੋਡੀ ਪੈ ਗਈ। ਪਰ ਇਸ ਵਾਰ ਤਾਂ ਸਾਰੀਆਂ ਵੈਰਾਈਟੀਆਂ ਲਪੇਟਤੀਆਂ। ਚਲੋ ਦੇਖਦੇ ਆ। ਬਾਕੀ ਹਲਦੀ ਵਧੀਆ ਖੜੀ ਆ, ਸ਼ੌਰੇ 'ਚ ਹੁੰਦੀ ਆ, ਦੇਖ ਲਓ ਐ ਥੱਲੇ ਸ਼ੌਰੇ 'ਚ, ਅੰਬ ਦੇ ਥੱਲੇ। ਖਾਣ ਨੂੰ ਤਾਂ ਹੋ ਜੂਗੀ। ਪਿਛਲੀ ਵਾਰੀ ਪੱਟੇ ਨਹੀਂ ਹੋਈ ਹੈਗੀ, ਇਹਦੇ ਕਰਕੇ ਐਤਕੀ ਉਮੀਦ ਆ ਵੀ ਸੋਹਣੀ ਹੋਣੀ ਚਾਹੀਦੀ ਆ, ਕਿਉਂਕਿ ਪੱਟ ਤਾਂ ਹੋਈ ਨਹੀਂ ਹੈਗੀ। ਜੇ ਪੱਟ ਹੋ ਜਾਂਦੀ ਫੇਰ ਘਟ ਜਾਂਦੀ ਆ। ਦੇਖਦੇ ਆ ਕਿੰਨੀ ਕੁ ਹੁੰਦੀ ਇਸ ਵਾਰ, ਉਮੀਦ ਤਾਂ ਹੈ। ਮਿਰਚਾਂ ਤਾਂ ਪੈ ਗਈ ਠੂਠੀ ਵਿਚਾਰੀਆਂ ਜੀਆਂ ਨੂੰ, ਇਹਨਾਂ ਤੋਂ ਲੱਗਣ ਤੇ ਹਟ ਗਈਆਂ ਹੁਣ, ਇਹਨਾਂ ਦਾ ਟਾਈਮ ਲੰਘ ਗਿਆ ਹੁਣ। ਇਹ ਤਾਂ ਹੋ ਗਈਆਂ ਇਕੱਠੀਆਂ ਜੀਆਂ। ਚਲੋ ਚੱਲਦੇ ਉਧਰ, ਗੇੜਾ ਮਾਰ ਕੇ ਆਉਂਦੇ ਆ, ਮਲਕੀਤ ਬਾਈ ਕੰਨੀ ਦੇਖਦੇ ਆ। ਠੀਕ ਆ 26 ਤਾਂ ਜੀ, ਕੋਈ ਕੋਈ ਡੋਡੀ ਆ ਕਿਤੇ ਕਿਤੇ। ਉਹ ਫਿਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ। ਮੀਂਹ ਨੇ ਫਾਇਦਾ ਕਰਤਾ, ਕੱਲ ਕਹਿੰਦਾ ਤਾਂ ਤੂੰ ਝਾੜਤੀ ਡੋਡੀ।
ਬਹੁਤ ਬਹੁਤ ਡੋਡੀ ਝਾੜੀ ਬਾਈ।
ਹੈਂ?
ਡੋਡੀ ਬਹੁਤ ਝਾੜੀ, ਦੇਖ ਲੈ। ਕਹੀ ਤਾਂ ਜਾਂਦੇ ਮੀਂਹ ਨੇ ਆਏ ਆਏ ਆ, ਮੀਂਹ ਨੇ ਬਹੁਤ ਝਾੜੀ ਜਿੰਨੀ ਕਹਿ ਦੇ।
ਪਰ ਹਲਦੀ ਨਹੀਂ ਦਿਖੂਗੀ ਹੁਣ।
ਹੈਂ?
ਹਲਦੀ ਜੀ ਨਹੀਂ ਦਿਖਣੀ।
ਹਾਂ।
ਸਾਫ਼ ਦਿਖੂਗਾ।
ਹਾਂ।
ਉਹ ਤਾਂ ਹੈ। ਪਰ ਜੇ ਹਵਾ ਮੀਂਹ ਦਾ ਫਰਕ ਆ, ਊਂ ਕਈਆਂ ਨੇ ਕਹਿੰਦਾ ਨੁਕਸਾਨ ਵੀ ਕਰਦਾ, ਕੋਈ ਕਹਿੰਦਾ ਫਾਇਦਾ ਵੀ ਕਰਦਾ, ਇਹ ਤਾਂ ਹੁਣ ਰੱਬ ਜਾਣਦਾ।
ਪਾਣੀ ਭੋਰਾ ਨਹੀਂ ਖੜਿਆ, ਦੇਖ ਲੈ।
ਪਾਣੀ ਨਹੀਂ ਖੜਿਆ।
ਪਿਆ, ਜ਼ੋਰ ਨਾਲ ਪਿਆ, ਜਿੰਨਾ ਪਿਆ ਜਦੇ ਹਟ ਗਿਆ।
ਪਾਣੀ ਤਾਂ ਨਹੀਂ ਖੜਿਆ ਹੈਗਾ।
ਹਾਂ।
ਇੱਕ ਮੈਂ ਹੋਰ ਦੇਖਿਆ।
ਨਹੀਂ, ਆਲੂ ਵਾਲਿਆਂ ਨੂੰ ਹੁਣ ਆਇਆ ਖੇਤ ਤਿਆਰ ਕਰੇ ਵੀ ਤੇ ਉਹਨਾਂ ਦਾ ਖਰਾਬ ਹੋ ਗਿਆ 2-3 ਦਿਨ ਦਾ ਕੰਮ।
ਕਈਆਂ ਨੇ ਲਾ ਵੀ ਦਿੱਤੇ ਸੀ।
ਹਾਂ, ਉਹਨਾਂ ਦਾ ਖਰਾਬ ਹੋ ਗਿਆ।
ਪਰ ਮੀਂਹ ਆਏ ਆ ਵੀ ਆਪਣੇ ਕੰਨੀ ਉਹ ਇੱਧਰ ਆ ਚਮਕੌਰ ਤੇ ਗਾਹਾਂ ਨੂੰ ਕਹਿੰਦੇ ਘੱਟੇ ਇੱਧਰ ਨੂੰ।
ਕਿੱਧਰ ਨੂੰ?
ਇੱਧਰ ਨੂੰ ਗਾਹਾਂ।
ਇੱਧਰ ਨੂੰ ਸਮਰਾਲੇ। ਇੱਧਰ ਨੂੰ ਘੱਟ ਬੇਸ਼ੱਕ ਹੋਏ, ਚੰਡੀਗੜ੍ਹ ਨਦੀ ਆ ਗਈ।
ਦੋਹੇ ਨਦੀਆਂ ਆਈਆਂ ਵੀ ਆ।
ਹਾਂ, ਤੈਨੂੰ ਦੱਸਦਾ ਵੀ ਬਹੁਤ ਮੀਂਹ ਹੈ।
ਇੱਧਰ ਤਾਂ ਹੈਗਾ, ਇੱਧਰ ਕਹਿੰਦਾ ਮੈਂ ਜਿੱਧਰ ਆਲੂ ਏਰੀਆ।
ਪਿਆ ਤਾਂ ਹੈਗਾ 10 ਕੁ ਮਿੰਟ। 10 ਵੀ ਨਹੀਂ ਪਿਆ, 5 ਕੇ ਰੱਖ ਲੈ ਹਾਂ, 10 ਕੁ ਪੈ ਲਿਆ।
ਨਾ, ਕਿਆ? ਟੋਟਲ ਘੰਟਾ ਮੀਂਹ ਪਿਆ ਪੂਰਾ।
ਉਹ ਹਟ ਹਟ ਕੇ ਪਿਆ ਉਹ ਤਾਂ।
ਹਾਂ, ਚੱਲੀ ਗਿਆ ਪੰਤਾਲਾ।
ਹਟ ਗਿਆ, ਲੱਗ ਗਿਆ। ਯਾਨੀ ਧਾਨਾਂ ਮਾ ਤਾਂ ਨਹੀਂ ਪਾਣੀ ਹੈਗਾ।
ਤਾਂ ਯਾਰ ਕਹਿਣ ਦਾ ਭਾਵ ਕਦੇ ਝਰਨਾ ਛੋਟਾ ਲਾ ਲਿਆ।
ਹਾਂ।
ਜਿਹੜਾ ਤੇਜ਼ ਝਰਨਾ ਤਾਂ ਉਹ 10 ਕੁ ਮਿੰਟੇ ਲਾਇਆ, ਪਰ ਉਹ ਲਾ ਰੱਖਿਆ ਝਰਨਾ। ਇਹ ਨਹੀਂ ਹੈਗਾ ਵੀ ਝਰਨਾ ਛੱਡਿਆ ਉਹਨੇ।
ਠੀਕ ਹੈ। ਹਲਦੀ ਦਾ ਮੈਰੀਗੋਲਡ ਨੇਰੀ ਉੱਠਦੀ ਦੀ ਆ ਸਾਲੀ ਆਈ ਹਵਾ। ਨੇਰੀ ਓ ਨੇਰੀ, ਪੀਲੀ ਓ ਪੀਲੀ ਹੋ ਗਈ ਤੇ ਉੱਪਰ ਨੂੰ ਅਸਮਾਨ ਸਾਲਾ।
ਇੱਧਰ ਹੈ ਉਹ ਬਹੁਤ ਹੀ ਸਾਰੇ ਪਾਸੇ। ਬਿੰਦਰਾਂ ਦੇ ਵੀ ਆ।
ਯਾਰ ਮਨਸੂਰ ਦੇ ਨਾ ਸਾਡੇ ਹੈਗੀ ਆ, ਹੋਰ ਤੇ ਹੈ ਨਹੀਂ। ਕਿਆ ਸਮਝੂਗਾ ਤੂੰ?
ਬਿੰਦਰਾਂ ਦੇ ਹੈਗੀ ਇੱਥੇ?
ਹੈਗੀ ਇਹਨਾਂ ਦੇ ਵੀ।
ਰਾਜੇ ਦੇ?
ਰਾਜੇ ਦੇ ਵੀ ਹੈਗੀ ਹੈ।
ਸਰਬਜੀਤਾਂ ਦੇ ਤਾਂ ਬਹੁਤ ਆ।
ਸਰਬਜੀਤਾਂ ਦੇ ਕਿਉਂ, ਜਾਨ ਮਾਨ ਦੇ ਬਹੁਤ ਹੈ।
ਸੀਰੇ ਦੇ ਹਨਾ?
ਹਾਂ।
ਉਹੀ ਚੱਕਰ ਆ।
ਚਲ ਇੰਨਾ ਫਰਕ ਨਹੀਂ ਪੈਂਦਾ ਝਾੜ ਨੂੰ ਪੰਮੇ, ਇੰਨਾ ਤਾਂ ਨਹੀਂ ਪੈਂਦਾ।
ਝਾੜ ਨੂੰ ਇੰਨਾ ਨਹੀਂ ਪਏ ਕਰਦਾ, ਜਿਹੜੀ ਇੱਕ ਬੱਲ ਵਿੱਚ ਯਾਰ ਵੱਧ ਤੇ ਵੱਧ ਪੰਜ ਸੱਤ ਕੁ ਦਾਣੇ ਹੋਊਗੇ, ਜੇ ਜ਼ਿਆਦਾ ਇਹ ਫੇਰ ਨੁਕਸਾਨ ਆ। ਹੁਣ ਆਏ ਤਾਂ ਉਹ ਦੇਖ, ਉਹ ਸਾਰੀ ਉਹ ਆਈ।
ਆ ਉੱਥੇ ਹੁਣ ਸਾਰੀ ਵੱਲ ਦੇਖ।
ਉਹ ਸਾਰੀ ਵੱਲ ਆ।
ਬਾਹਰ ਅੰਦਰ ਘੱਟ ਹੈ, ਬਾਹਰ ਜ਼ਿਆਦਾ ਥੋੜੀ ਜਿਹੀ।
ਆ ਦੇਖ ਲੈ, ਸਾਰੀ ਉਹ ਬੱਲ ਆ।
ਚੱਲ, ਜਿਹੜਾ ਹੋਈ ਕਰਮਾਂ ਚ।
ਉਹ ਤਾਂ ਕਰਮਾਂ ਵਿੱਚ ਇਹ ਕੋਈ ਪਤਾ ਨਹੀਂ ਹੁੰਦਾ, ਕਈ ਵਾਰੀ ਬਿਮਾਰੀ ਵਾਲੀ ਵੀ ਝਾੜ ਦੇ ਜਾਂਦੀ ਆ। ਜਿਕਣਾ ਪਿਛਲੇ ਸਾਲ ਗਿਰੀਆਂ ਵੀ ਨੇ ਦਿੱਤੇ ਆ।
ਹਾਂ, ਇਹ ਤਾਂ ਮਹਾਰਾਜ ਦੇ ਦੇਣਾ ਹੱਥ, ਮਹਾਰਾਜ ਦੇ ਹੱਥ 'ਚ ਹੈ।
ਹੁਣ ਪਰ ਇੱਕ ਗੱਲ ਸੋਚਦੇ, ਮੈਂ 26 ਨੂੰ ਪਾਣੀ ਲਾਉਣ ਨੂੰ ਫਿਰਦਾ ਤਾ ਉੱਪਰ, ਪਾਣੀ ਮੰਗਦੀ ਤੀ।
ਆ ਤਾਂ ਗੰਨੇ ਪਾਣੀ ਮੰਗਦੇ।
ਸੁਣ ਤਾਂ ਲੈ, ਮੈਂ ਪਰਸੋਂ ਚੌਥੇ ਜੇ ਪਹਿਲਾਂ ਪਾਣੀ ਛੱਡਣ ਲੱਗਿਆ, ਫਿਰ ਮੈਂ ਰੁਕ ਗਿਆ, ਮੈਂ ਨਹੀਂ, ਅਜੇ ਡੋਡੀ ਪਈ ਵੀ ਆ, ਵੀ ਰੁਕ ਜਾ ਹੋਰ 2 ਦਿਨ ਦਾ, ਕਿਤੇ ਨਹੀਂ। ਹੁਣ ਮੈਂ ਰੱਬ ਨੇ ਚੰਗਾ ਹੀ ਕਰਿਆ ਇਹ ਵੀ ਤਾਂ, ਜੇ ਕਰਿਆ ਕੋਈ ਕਿਸੇ ਦਾ ਫਾਇਦਾ ਕਰਿਆ, ਕਿਸੇ ਦਾ ਨੁਕਸਾਨ ਕਰਿਆ, ਪਰ ਰੱਬ ਕਰਦਾ ਹਰੇਕ ਦਾ ਹੀ ਫਾਇਦਾ।
ਫਾਇਦਾ ਕਰਿਆ।
ਉਹ ਆਪਣੇ ਕਨੀ ਤਾਂ ਕੋਈ ਨੁਕਸਾਨ ਨਹੀਂ ਕਰਦਾ ਉਹ ਕਿਸੇ ਦਾ। ਪਰ ਜਦ ਆਪਾਂ ਗਲਤ ਹੋ ਜਾਂਦੇ ਕਈ ਜਗ੍ਹਾ, ਫੇਰ ਉਹ ਹੋ ਜਾਂਦੇ ਉਹਦੇ ਗਾਣੇ। ਹੁਣ ਕਹੀ ਤਾਂ ਜਾਂਦੇ ਹੀ ਪਹਾੜਾਂ 'ਚ ਰੱਬ ਨੁਕਸਾਨ ਕਰਦਾ, ਹੁਣ ਉੱਥੇ ਜਦ ਤੂੰ ਉਹਦੇ ਰਸਤੇ 'ਚ ਆਊਂਗਾ, ਫੇਰ ਤਾਂ ਉਹਨੇ ਬਾਈ ਨੁਕਸਾਨ ਕਰਨਾ।
ਛੇੜਖਾਨੀ ਪਹਾੜਾਂ ਨਾਲ ਬਹੁਤ ਹੁੰਦੀ ਬਾਈ।
ਬਹੁਤ।
ਸਰੁੰਗਾਂ ਦੇ ਨਹੀਂ ਅੰਤ ਇੰਨੀਆਂ ਕੱਢਤੀਆਂ।
ਹੁਣ ਉੱਥੇ ਉਦੋਂ ਦਿਖਾਉਂਦੇ ਤੇ ਮੰਡੀ ਤੇਰਾ ਉਹ ਹੜਿਆ ਏ।
ਫੇਰ ਫਟ ਗਿਆ ਬੱਦਲ ਕਹਿੰਦੇ।
ਹਾਂ, ਪਰਸੋਂ ਚੌਥੇ ਬੱਸ ਅੱਡਾ ਹੜਿਆ।
ਹਾਂ।
ਉਹਨਾਂ ਨੇ ਖੁਦ ਦਿਖਾਇਆ ਵਾ ਨੈੱਟ ਪਰ, ਕਹਿੰਦੇ ਆ ਦੇਖ ਲੈ ਵੀ ਬਣਾਇਆ ਵਾ ਤਾਂ ਉਹਦੇ ਰਸਤੇ ਵਿੱਚ ਆ, ਪਾਣੀ ਦੇ ਸਿੱਧਾ ਆ ਕੇ ਵੱਜਿਆ ਪਾਣੀ।
ਚੱਕਣਾ ਹੀ ਉਹਨੇ।
ਚੱਕ ਲੈ ਗਿਆ ਉਹ।
ਚੱਕਣਾ ਹੀ। ਨਦੀਆਂ ਤੇ ਜਿੱਥੇ ਨਦੀਆਂ ਜਾਂਦੀਆਂ ਤੀਆਂ।
ਹਾਂ।
ਨਦੀਆਂ ਜਾਂਦੇ ਜਿੱਥੇ, ਉੱਥੇ ਤਾਂ ਕੋਠੀਆਂ ਖੜੀਆਂ ਹੁਣ।
ਉਹੀ ਤਾਂ ਚੱਕਰ ਆ।
ਹੁਣ ਪਾਣੀ ਦਾ ਭਾਈ ਕਿੱਧਰ ਨੂੰ ਤਾਂ ਲਖਣਾ ਹੀ ਆ।
ਨਾਲੇ ਇੱਕ ਹੋਰ ਆ, ਆਪਣੇ ਕਨੀ ਹੌਲੀ ਚੱਲਦਾ ਪਾਣੀ, ਪਹਾੜਾਂ 'ਚ ਤਾਂ ਸਪੀਡ ਏ ਬਹੁਤ ਹੁੰਦੀ ਆ।
ਹੋਰ।
ਫਿਰ ਇੱਕ ਹੋਰ ਆ, ਇੱਥੇ ਕੋਈ ਪੱਥਰ ਨਹੀਂ ਆਉਣਾ, ਉੱਥੇ ਤਾਂ ਪੱਥਰ ਹੀ ਰੁੜਦੇ ਆਉਂਦੇ ਆ ਉੱਪਰ ਤੇ।
ਹੋਰ। ਪੱਥਰ ਵੀ ਸਾਲਾ ਜੇ ਬੜਾ ਗਿਰਦਾ, ਚੂਰਾ ਹੀ ਬਣ ਜਾਂਦਾ ਥੱਲੇ ਜਾਂਦੇ। ਐਡ ਕਰਦੇ ਆ ਕੋਠੇ ਜਿਹੜੇ ਪੱਥਰ ਆ।
ਉਹ ਤਾਂ ਹੈ। ਅੱਜ ਕੈਬਨ ਵਾਲੇ ਕੋਲ ਗਏ ਵੇ ਤੇ ਕਿਆ ਕਹਿੰਦੇ?
ਪਤਾ ਨਹੀਂ, ਮੈਂ ਤਾਂ ਕੋਈ ਕਹਿੰਦੇ ਕਰ ਦੇਣਾ ਤਿਆਰ, ਬਸ ਲੱਗੇ ਆ ਕਹਿੰਦੇ।
ਕਿ ਕਰ ਦੋ ਟਰਾਲਾ।
ਰੱਖਤੀ ਕਹਿੰਦੇ।
ਕਹਿੰਦੇ ਟਰਾਲਾ ਉਹਦੇ ਗੈਲੇ ਲਿਆਈਏ ਗਏ।
ਹਾਂ, ਨਹੀਂ ਆ ਦੂਆ।
ਨਹੀਂ, ਫੋਰਡ ਤਾਂ ਹੈਗਾ ਹੀ ਆ ਫਿਰ।
ਫੋਰਡ ਤਾਂ ਹੈਗਾ ਨਹੀਂ। ਠੀਕ ਨਹੀਂ ਗੱਲ?
ਟਰਾਲਾ ਸੋਮਵਾਰ ਨੂੰ।
ਦੇਖਦੇ ਆ ਹੁਣ ਕਦ ਕਰਦਾ, ਕੱਲ ਨੂੰ ਜਾਣਾ ਉੱਥੇ ਵੀ ਕਰਾਈਏ ਲੋਟ ਜਾਣਾ ਮਾੜਾ ਮੋਟਾ ਹੈਗਾ।
ਅਜੇ ਸਾਲਾ ਰਹਿੰਦਾ ਹੀ ਆ।
ਰਹਿੰਦਾ ਤਾਂ ਕੰਮ ਦਾ, ਟਾਇਰ ਟੂਰ ਉਹਨਾਂ ਨੇ ਆਪਣੇ ਹੀ ਪਾਏ ਹੋਏ ਤੇ ਉਹ ਕਰਾ ਕੇ ਹੁਣ ਸੈੱਟ ਕਰਾਏ ਜੀ ਸਾਰੇ। ਠੀਕ ਨਹੀਂ?
ਹਾਂ।
ਟਾਇਰ ਜਿਹੜੇ ਅਸੀਂ ਪਾਉਣੇ ਆ, ਉਹ ਸਾਡੇ ਪੈਣੇ ਆ ਜਾਂ ਹਰਜੀਤ ਵਾਲਾ ਤਿਆਰ ਹੈ।
ਹਰਜੀਤ ਵਾਲਾ ਤਿਆਰ। ਢਿੱਲੋਂ ਸਾਹਿਬ ਵਾਲਾ।
ਸਾਡੇ ਵਾਲਾ ਤਾਂ ਰਹਿੰਦਾ ਥੋੜਾ ਜਿਹਾ ਕੰਮ। ਤੇ ਟਿੱਕਰ ਟੁੱਕਰ ਜੀ ਵੀ ਰਹਿੰਦੀ, ਉਹਨੂੰ ਲਾਉਣੇ।
ਉਹ ਲਾਤੇ ਜੈਕ?
ਜੈਕ ਤਾਂ ਲਿਆਂਦੇ ਤੇ ਉਧਰ ਉਹਨਾਂ ਨੇ ਲਾਤੇ ਹੋਣੇ ਆ।
ਔਰ ਇੱਕ ਵੀ ਰਹਿੰਦੇ ਤੇ ਹਲੇ।
ਹਾਂ। ਹੁਣ ਜੇ ਖਬਰੇ ਕੱਲ ਨੂੰ ਹੀ ਲਾਉਣੇ ਆ, ਕਹਿੰਦਾ ਕੱਲ ਨੂੰ ਆ ਜਾਓ ਤੁਸੀਂ, ਕੋਲ ਖੜ ਕੇ ਕਰਾ ਲਓ ਫਟਾਫਟ।
ਲੈ। ਕਿ ਕੋਲ ਖੜ ਕੇ ਕਰਾ ਲਓ।
ਹਾਂ।
ਚੱਲ।
ਹੋਰ ਕਿਆ।
ਜਿੱਕਣਾ ਲੋਟ ਆ, ਜੇ ਕਿ ਤੁਸੀਂ ਤਿਆਰ ਕਰ ਦੋ, ਸਾਡੇ ਗੇੜੇ ਕਾਹਨੂੰ ਮਰਾਈ ਜਾਂਦੇ ਕਿ।
ਹਾਂ।
ਚੱਲ, ਜੀਰੀ ਵਢਾਈ ਚੱਲ ਪਈ ਜੀ ਸੋਹਣੀ, ਮੈਂ ਕੱਲ ਦੇਖਿਆ।
ਚੱਲ ਪਈ ਤੀ।
ਹਾਂ।
ਚੱਲੀ ਤਾਂ ਗੇਤੀ ਦੀ ਹੁੰਦੀ ਹਲੇ, ਕਿਸੇ ਕਿਸੇ ਦੀ ਗੇਤੀ ਚੱਲਣੀ। ਆਪਣੇ ਇੱਥੇ ਦੱਸ ਕਿਹੜਾ ਪਲਾਟ ਵੱਢਣੇ ਕਿਤੇ ਕਿਤੇ ਵੱਢਣੇ ਵਾਲੀ ਹੈ ਬਸ।
ਉਰੇ ਥੋੜੂ ਆ। ਮੈਂ ਕੱਲ ਮਗੜੌਨੇ ਗਿਆ ਤਾਂ, ਉਧਰ 26 ਦੀ ਵਢਾਈ ਚੱਲ ਪਈ ਤੀ ਸੋਹਣੀ, ਉਹ ਖੁਸ਼ਕ ਏਰੀਆ ਨਾ।
ਆਹੋ।
ਉਧਰ ਡੋਡੀ ਡੱਕਾ ਨਹੀਂ।
ਅੱਛਾ।
ਹਾਂ, ਬਹੁਤ ਘੱਟ ਆ ਡੋਡੀ।
ਚੱਕਲਾ ਹੁਣ ਇੱਥੇ ਨਹੀਂ ਹੈਗੀ, ਚੱਕਲਾ ਹੈਗੀ ਹੈ।
ਮੈਂ ਮਕੜੌਨੇ ਰਸਤੇ 'ਚ ਦੇਖਿਆ, ਬਹੁਤ ਘੱਟ ਡੋਡੀ ਤੀ।
ਚੱਕਲਾ ਹੈਗੀ ਹੈ ਡੋਡੀ।
ਤੇ ਉੱਥੇ ਮਕੜਾਉਂਦੇ ਆ, ਮੈਂ ਉਰਲੇ ਪਾਸੇ ਨੂੰ ਲੰਘਿਆ ਡਹਿਰ ਵਾਲੀ ਸਾਈਡ ਨੂੰ, ਮੈਨੂੰ ਇੰਨੀ ਦਿਖੀ ਨਹੀਂ ਹੈਗੀ ਖੇਤਾਂ 'ਚ। ਵਧੀਆ ਖੇਤ ਦਿਖੇ, ਕਿਉਂਕਿ ਉੱਧਰ ਥੋੜਾ ਜਿਹਾ ਪਾਣੀ ਘੱਟ ਖੜਦਾ।
ਹਾਂ, ਉਹ ਹਲੇ ਬੀਜ ਵੀ ਬਹੁਤ ਹੈ ਬਾਈ।
ਬੀਜ ਤਾਂ ਹੈਗੇ।
ਯਾਰ, ਬੀਜ ਆ ਲੱਗੇ 100।
ਉੱਧਰ ਪਾਣੀ ਨਹੀਂ ਪੂਰਾ ਹੁੰਦਾ। ਹਾਂ। ਪਾਣੀ ਜਿੰਨਾ ਮਰਜ਼ੀ ਲਾਈ ਜਾ, ਖੇਤ 'ਚ ਪਾਣੀ ਨਹੀਂ ਖੜਨਾ।
ਸਾਡੇ ਕਿਹੜਾ ਝੱਲੀਆ ਪੂਰਾ ਹੋਣਾ, ਸਾਡੇ ਸਭ ਤੋਂ ਜ਼ਿਆਦਾ ਡੋਡੀ ਉਹ ਖੇਤ ਮੈਂ। ਇਹ ਨਹੀਂ
ਉੱਥੇ ਅਸਲ 'ਚ ਥੋੜੀ ਲੜਾਈ ਪੈ ਗਈ। ਉਹ ਜੇ ਉਹ ਕਹਿੰਦਾ, ਉਹਨੇ ਅਸਲ 'ਚ ਪਤਾ ਇਹ ਗੱਲ ਆ, ਉਹ ਰੱਬ ਨੇ ਉਹਨੂੰ ਤੇਤੇ ਅੱਗੇ ਰੱਖਣਾ ਤਾ। ਹੁਣ ਉਹ ਤਾਂ ਹੀ ਤੇਰੇ ਗੈਲ ਲੜੂੰਗਾ। ਜਿੱਦਣ ਉਹਨੇ ਵੱਢਣੀ ਆ, ਉੱਥੇ ਫੇਰ ਕਲੇਸ਼ ਹੋਣਾ, ਦੇਖੀਂ।
ਗੰਨਾ ਲਾ ਲੈਣਾ, ਗੰਨਾ।
ਉਧਰ ਜਿੱਦਣ ਤੁਸੀਂ ਵੱਢਣੀ ਆ ਨਾ।
ਆਇਆ, ਆਇਆ। ਆਉਂਦਾ ਏ। ਆ ਗਿਆ, ਆ ਗਿਆ ਮੈਂ।
ਜਿੱਦਣ ਤੁਸੀਂ ਵੱਢਣੀ ਆ, ਉਹ ਉਦਣ ਉੱਥੇ ਫੇਰ ਰੌਲਾ ਪੈਣਾ। ਹੋਰ। ਉਹਨੇ ਪਤਾ ਕਿਆ ਕਹਿਣਾ? ਮੈਂ ਕਿਹਾ ਤਾ ਗੰਨਾ ਲਾ ਲਾ ਉਰੇ। ਆ ਦੇਖ ਲੈ ਜੀਰੀ ਲਵਾਤੀ, ਕਿਆ ਹੋਈ ਸਾਲੀ ਡੋਡੀ ਪੈ ਗਈ। ਹੈਂ? ਹੁਣ ਤਾਂ ਲਾਉਣਾ ਹੀ ਆ।
ਹੁਣ ਦੂਆ ਤੇ 2 ਸਾਲ ਰਹਿਣਾ ਹੀ ਆ ਗੰਨਾ।
ਹਾਂ, ਇਹ ਇੱਕ ਸਾਲ ਰਹਿ ਲੂੰਗਾ।
ਇੱਕ ਸਾਲ ਰਹਿ ਜੂਗਾ ਬਸ, ਹੋਰ ਕਿਆ।
ਉਹ ਤਾਂ ਠੀਕ ਆ, ਉਹ ਤਾਂ ਹੈ ਉਹ ਆ।
ਵਾਹ, ਗੰਨਾ ਹੀ ਰੋਕ ਦੇਣਾ ਉੱਧਰ।
ਨਾ, ਨਾ, ਗੰਨਾ ਠੀਕ ਆ, ਜਾਂ ਸਾਰਾ ਹੀ ਆ।
ਲਾਹੌਰ ਵਧੀਆ।
ਚੱਲ, ਚੱਕ ਫਿਰ, ਚੱਲ ਠੀਕ ਆ ਜੀ। ਚਲੋ, ਮਿਲਦੇ ਆ ਜੀ ਕੱਲ੍ਹ ਨੂੰ ਫਿਰ। ਸਤਿ ਸ੍ਰੀ ਅਕਾਲ ਜੀ ਜਦ ਲਈ।